ਇਹ ਇਕੱਤਰ ਹੋ ਕੇ ਮੰਨਣ ਸਾਹਿਬ ਦੇ ਗ੍ਰਹਿ ਵਿਖੇ ਆ ਕੇ ਉੱਥੇ ਹੰਗਾਮਾ ਕਰਨਾ ਚਾਹੁੰਦੇ ਆ, ਉਹਨਾਂ ਦੇ ਬਰਖਲਾਫ ਬੋਲਣਾ ਚਾਹੁੰਦੇ ਆ। ਤੇ ਇਸ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਉਹ ਮੀਟਿੰਗ ਦੌਰਾਨ ਹੀ ਜਦੋਂ ਆ ਗਏ ਮੌਕੇ ਤੇ, ਤੇ ਫਿਰ ਜਿਹੜਾ ਫੈਸਲਾ ਪਿਛਲੇ ਸਮੇਂ ਸਿੰਘ ਸਾਹਿਬਾਨਾਂ ਦਾ ਹੋਇਆ, ਅੰਤਰ ਕਮੇਟੀ ਨੇ ਕੀਤਾ, ਉਹਦੇ ਵਿੱਚ ਮੁੱਖ ਸਕੱਤਰ ਦਾ ਰੋਲ ਨਹੀਂ ਹੁੰਦਾ। ਉਹ ਅੰਤਰ ਕਮੇਟੀ ਜਿਹੜੀ ਮੀਤ ਪ੍ਰਧਾਨ, ਜਨਰਲ ਸਕੱਤਰ, ਮੈਂਬਰ ਜਾਂ ਕੋਈ ਸਿੱਖੀ ਦੀ ਗੱਲ ਹੁੰਦੀ ਹੈ।
ਕਿਹਨਾਂ ਦੀ ਗੱਲ ਕਰ ਰਹੇ ਹੋ ਤੁਸੀਂ?
ਮੈਂ ਸਿੱਖ ਤਾਲਮੇਲ ਕਮੇਟੀ ਦੀ ਗੱਲ ਕਰਦਾ, ਹਰਪਾਲ ਸਿੰਘ ਚੱਢੇ ਦੀ ਗੱਲ ਕਰਦਾ, ਉਹਨਾਂ ਦੇ ਮੈਂਬਰਾਂ ਦੀ ਗੱਲ ਕਰਦਾ। ਠੀਕ ਆ। ਜਦੋਂ ਵੀ ਕੋਈ ਗੱਲ ਸ਼ਹਿਰ 'ਤੇ ਹੁੰਦੀ ਆ ਤੇ ਮੌਕੇ ਤੇ ਜਾ ਕੇ ਉੱਥੇ ਹੰਗਾਮਾ ਖੜਾ ਕਰਦੇ ਆ। ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਆਪਾਂ ਰਲ ਕੇ ਜਦੋਂ ਉਹ ਸਮਝੌਤਾ ਕਰਦੇ ਆ, ਲੱਖਾਂ ਰੁਪਈਆ ਉਹਦੀ ਤਾਦਾਦ ਦੇ ਵਿੱਚ ਆਪਾਂ ਇਕੱਤਰ ਕਰਦੇ ਆ ਤੇ ਸਮਝੌਤਾ ਕਰਾ ਕੇ ਮੁੜ ਕੇ ਪੈਸੇ ਲੈਂਦੇ ਆ।
ਨਹੀਂ, ਬਹੁਤ ਵੱਡਾ ਇਲਜ਼ਾਮ ਲਗਾ ਰਹੇ, ਲੱਖਾਂ ਰੁਪਏ ਕੌਣ ਲੈ ਰਿਹਾ?
ਕਮੇਟੀ ਦੇ ਹਰਪਾਲ ਸਿੰਘ ਚੱਢਾ ਇਹ ਸਾਰਾ ਪੁਲਿਸ ਦੇ ਨਾਲ ਰਲ ਕੇ ਕੰਮ ਕਰਦਾ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਦੇ ਘਰ ਦੇ ਬਾਹਰ ਕੁਝ ਸਿੱਖ ਜਥੇਬੰਦੀਆਂ ਪ੍ਰੋਟੈਸਟ ਕਰਦੀਆਂ ਹਨ ਤੇ ਉਸੇ ਦੌਰਾਨ ਉੱਥੇ ਕੁਝ ਦੂਜੇ ਧਿਰ ਤੋਂ ਵੀ ਆ ਕੇ ਪ੍ਰੋਟੈਸਟ ਸ਼ੁਰੂ ਹੋ ਜਾਂਦਾ। ਕੀ ਹੁੰਦਾ ਪ੍ਰੋਟੈਸਟ, ਇਸ ਲਈ ਗੱਲਬਾਤ ਕਰਨ ਨੂੰ ਮੇਰੇ ਨਾਲ ਮੌਜੂਦ ਹੈ ਰਣਜੀਤ ਸਿੰਘ ਰਾਣਾ ਜੀ। ਰਾਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਰਾਣਾ ਜੀ, ਸਭ ਤੋਂ ਪਹਿਲਾਂ ਦੱਸੋ ਕਿ ਉੱਥੇ ਪ੍ਰੋਟੈਸਟ ਕਰ ਰਹੇ ਸੀ ਕੁਲਵੰਤ ਸਿੰਘ ਮੰਨਣ ਜੀ ਦੇ ਖਿਲਾਫ, ਜਿਨ੍ਹਾਂ ਦੇ ਉੱਤੇ ਉਹਨਾਂ ਦਾ ਇਹ ਆਰੋਪ ਸੀਗਾ ਕਿ ਉਹਨਾਂ ਦੇ ਕਹਿਣ ਦੇ ਉੱਤੇ ਸਭ ਕੁਝ ਹੋਇਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਉੱਥੇ ਪਹੁੰਚੇ, ਕੀ ਪ੍ਰੋਟੈਸਟ ਕੀਤਾ ਤੁਸੀਂ?
ਦੇਖੋ, ਸਭ ਤੋਂ ਪਹਿਲਾਂ ਮੈਂ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਕਿ ਅਸੀਂ ਇਹ ਹੋਲਾ ਮਹੱਲਾ ਜਿਹੜਾ ਲੰਗਰ ਲਾਈਦਾ, ਉਹਦੇ ਵਿੱਚ ਹਮੇਸ਼ਾ ਸਾਡੇ ਕੁਲਵੰਤ ਸਿੰਘ ਮੰਨਣ ਉਹਦੇ ਸਰਪ੍ਰਸਤੀ ਕਰਦੇ ਆ। ਉਹਦੇ ਸਬੰਧ ਵਿੱਚ ਉਹਨਾਂ ਦੇ ਗ੍ਰਹਿ ਵਿਖੇ ਅਸੀਂ ਮੀਟਿੰਗ ਰੱਖੀ ਸੀ, ਜਿਹੜੇ ਇਲਾਕੇ ਦੇ ਸਿੰਘ ਸਭਾਵਾਂ ਦੇ ਬੰਦੇ, ਆਪਣੀ ਪਾਰਟੀ ਦੇ ਬੰਦੇ ਸਾਰੇ ਬੁਲਾਏ ਸੀ। ਉਹ ਸਾਡਾ ਪ੍ਰੋਗਰਾਮ ਇੱਕ ਦਿਨ ਪਹਿਲਾਂ ਬਣ ਗਿਆ ਸੀ, ਲੇਕਿਨ ਸਾਨੂੰ ਅਚਨਚੇਤ ਰਾਤ ਨੂੰ ਇਹ ਪਤਾ ਲੱਗਾ ਕਿ ਕੁਝ ਸ਼ਹਿਰ ਦੀਆਂ ਧਾਰਮਿਕ ਜਥੇਬੰਦੀਆਂ, ਸਿੱਖ ਤਾਲਮੇਲ ਕਮੇਟੀ, ਇੱਕ ਫਗਵਾੜੇ ਤੋਂ ਕੋਈ ਨੌਜਵਾਨ ਇਹ ਇਕੱਤਰ ਹੋ ਕੇ ਮੰਨਣ ਸਾਹਿਬ ਦੇ ਗ੍ਰਹਿ ਵਿਖੇ ਆ ਕੇ ਉੱਥੇ ਹੰਗਾਮਾ ਕਰਨਾ ਚਾਹੁੰਦੇ ਆ, ਉਹਨਾਂ ਦੇ ਬਰਖਲਾਫ ਬੋਲਣਾ ਚਾਹੁੰਦੇ ਆ। ਤੇ ਇਸ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਉਹ ਮੀਟਿੰਗ ਦੌਰਾਨ ਹੀ ਜਦੋਂ ਆ ਗਏ ਮੌਕੇ ਤੇ, ਤੇ ਫਿਰ ਉੱਥੇ ਹਾਲਾਤ ਇਦਾਂ ਦੇ ਬਣ ਗਏ ਕਿ ਸਾਨੂੰ ਉਹਨਾਂ ਦੇ ਸਾਹਮਣੇ ਖੜਨਾ ਪਿਆ।
ਜੀ ਬਿਲਕੁਲ, ਉੱਥੇ ਇੱਕ ਵਾਰੀ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਟਕਰਾਅ ਦੀ ਸਥਿਤੀ ਪੈਦਾ ਹੋ ਗਈ ਸੀ। ਉਹ ਕਿਉਂ ਹੋਈ ਪੈਦਾ?
ਟਕਰਾਅ ਇਸ ਕਰਕੇ ਗਈ ਹੋਇਆ ਜੀ ਕਿਉਂਕਿ ਸਾਡੀ ਮੀਟਿੰਗ ਅੰਦਰ ਚੱਲਦੀ ਸੀ, ਬਿਲਕੁਲ ਪੀਸਫੁਲ ਅਸੀਂ ਬੈਠੇ ਸੀ। ਸਾਨੂੰ ਅਚਨਚੇਤ ਪਤਾ ਲੱਗਾ ਕਿ ਕੁਝ ਬੰਦੇ ਬਾਹਰ ਆ ਗਏ ਆ, ਉਹ ਆ ਕੇ ਮੰਨਣ ਸਾਹਿਬ ਦੇ ਵਿਰੁੱਧ ਕੋਈ ਬਿਆਨਬਾਜ਼ੀ ਕਰਨ ਲੱਗੇ ਆ, ਜਿਹਦੇ ਵਿੱਚ ਸੁਭਾਵਿਕ ਹੀ ਆ ਕਿ ਜਿਹੜੇ ਮੌਕੇ ਦੇ ਬੰਦੇ ਸੀ, ਆਪਣੇ ਨੌਜਵਾਨ ਜਾਂ ਸਾਡੀ ਸੁਸਾਇਟੀ ਦੇ ਜਾਂ ਅਕਾਲੀ ਦਲ ਦੇ, ਉਹਨਾਂ ਦੇ ਵਿੱਚ ਰੋਸ ਆ ਗਿਆ ਕਿ ਉਹ ਜਦੋਂ ਆ ਕੇ ਨਾਅਰੇਬਾਜ਼ੀ ਕਰਨ ਲੱਗੇ ਤੇ ਇਹ ਵੀ ਉੱਠ ਕੇ ਆਪਣੇ ਆਪ ਨੂੰ ਉਹਨਾਂ ਦੇ ਸਨਮੁਖ ਇਕੱਤਰ ਹੋ ਗਏ। ਤੇ ਅਸੀਂ ਬਾਰ-ਬਾਰ ਬੇਨਤੀਆਂ ਵੀ ਕੀਤੀਆਂ ਵੀ ਇਹ ਕੰਮ ਚੰਗਾ ਨਹੀਂ। ਕਿਉਂ ਚੰਗਾ ਨਹੀਂ? ਕਿਉਂਕਿ ਕੁਲਵੰਤ ਸਿੰਘ ਮੰਨਣ, ਕਈ ਲੋਕਾਂ ਨੂੰ ਇਹ ਨਹੀਂ ਪਤਾ, ਉਹ ਮੁੱਖ ਸਕੱਤਰ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਨਾ ਕਿ ਉਹ ਅੰਤਰ ਕਮੇਟੀ ਦੇ ਮੈਂਬਰ ਆ। ਜਿਹੜਾ ਫੈਸਲਾ ਪਿਛਲੇ ਸਮੇਂ ਸਿੰਘ ਸਾਹਿਬਾਨਾਂ ਦਾ ਹੋਇਆ, ਅੰਤਰ ਕਮੇਟੀ ਨੇ ਕੀਤਾ, ਉਹਦੇ ਵਿੱਚ ਮੁੱਖ ਸਕੱਤਰ ਦਾ ਰੋਲ ਨਹੀਂ ਹੁੰਦਾ। ਉਹ ਅੰਤਰ ਕਮੇਟੀ ਜਿਹੜੀ ਮੀਤ ਪ੍ਰਧਾਨ, ਜਨਰਲ ਸਕੱਤਰ, ਮੈਂਬਰ, ਉਹਨਾਂ ਦਾ ਫੈਸਲਾ ਆ। ਉਹਦੇ ਸੰਦਰਭ ਵਿੱਚ ਮੰਨਣ ਸਾਹਿਬ ਨੇ ਸਾਫ਼ ਤੌਰ ਤੇ ਅਖਬਾਰ ਦੇ ਵਿੱਚ, ਸਾਰੀਆਂ ਅਖਬਾਰਾਂ 'ਚ ਜਨਰਲ ਪੇਜ ਤੇ ਲੱਗੀ ਖਬਰ, ਉਹਨੇ ਕਹਿਤਾ ਕਿ ਇਸ ਅੰਤਰਿਮ ਕਮੇਟੀ ਦੇ ਫੈਸਲੇ ਨਾਲ ਮੈਂ ਸਹਿਮਤ ਨਹੀਂ। ਜੇਕਰ ਉਹ ਸਹਿਮਤ ਨਹੀਂ ਸੀ, ਉਹਨੇ ਕਲੀਅਰ ਕਰ ਦਿੱਤੀ ਸੀ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਉੱਥੇ ਧਰਨਾ ਦੇਣਾ ਬਿਲਕੁਲ ਗਲਤ ਸੀ।
ਅੱਛਾ, ਤੁਸੀਂ ਵਿਅਕਤੀਗਤ ਤੌਰ ਤੇ ਮੈਂ ਪੁੱਛਦਾ, ਤੁਸੀਂ ਗੁਰਸਿੱਖ ਹੋ, ਅੰਮ੍ਰਿਤਧਾਰੀ ਸਿੰਘ ਹੋ, ਕਿ ਜੋ ਉੱਥੇ ਸ਼੍ਰੀ ਕੇਸਗੜ੍ਹ ਸਾਹਿਬ ਤੇ ਹੋਇਆ ਉਹ ਮਰਿਆਦਾ ਸੀ?
ਦੇਖੋ, ਗੱਲ ਪਤਾ ਕੀ ਆ, ਉਹ ਜਦੋਂ ਨਿਹੰਗ ਸਿੰਘ ਜਥੇਬੰਦੀਆਂ ਨੇ ਉੱਥੇ ਇੱਕਦਮ ਹਾਲਾਤ ਇਦਾਂ ਦੇ ਪੈਦਾ ਕਰਤੇ ਵੀ ਅਸੀਂ ਜਥੇਦਾਰ ਸਾਹਿਬਾਨਾਂ ਨੂੰ ਉੱਥੇ ਬਹਿਣ ਨਹੀਂ ਦੇਣਾ। ਮੈਂ ਇੱਥੇ ਗੱਲ ਕਹਿ ਦੇਣੀ ਚਾਹੁੰਦਾ ਕਿ ਦੇਖੋ, ਜਿੱਥੇ ਦੇਸ਼ ਦਾ ਕਾਨੂੰਨ ਉਹਨੂੰ ਆਪੇ ਸਾਰਾ ਫਾਲੋ ਕਰਦੇ ਆ, ਤੇ ਜਿਹੜੀ ਧਾਰਾ 25 ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਾਨੂੰਨ, ਉਹ ਵੀ ਦੇਸ਼ ਦੇ ਦਾਇਰੇ 'ਚ ਹੀ ਬਣਿਆ ਆ। ਉਹਨਾਂ ਨੂੰ ਅਧਿਕਾਰ ਆ ਜਥੇਦਾਰ ਲਾਹੁਣ ਦਾ ਵੀ ਤੇ ਬਣਾਉਣ ਦਾ ਵੀ। ਅਸੀਂ ਇਹ ਨਹੀਂ ਕਰਦੇ ਕਿਉਂ ਲਾਏ ਜਾਂ ਨਹੀਂ ਲਾਉਣੇ ਚਾਹੀਦੇ, ਇਹ ਬਾਅਦ ਦੀਆਂ ਗੱਲਾਂ, ਲੇਕਿਨ ਇੱਕ ਸੰਵਿਧਾਨਕ ਹੱਕ ਆ ਉਹਨਾਂ ਦਾ, ਉਹ ਉਹਦੇ ਮੱਦੇਨਜ਼ਰ ਉਹਨੇ ਪ੍ਰੋਗਰਾਮ ਦਿੱਤਾ ਸੀਗਾ। ਲੇਕਿਨ ਉੱਥੇ ਜਦੋਂ ਖੂਨ ਨਹੀਂ ਖਰਾਬ ਹੋਣਾ ਸੀ, ਆਪਸੀ ਖਾਨਾ ਜੰਗੀ ਹੋਣੀ ਸੀ, ਭਾਈਚਾਰਕ ਸਾਂਝ ਖਰਾਬ ਹੋਣੀ ਸੀ, ਉਹਦੇ ਮੱਦੇਨਜ਼ਰ ਹੁਕਮ ਦਾ ਮੌਕੇ ਤੇ ਉਹਨੇ ਇਹ ਫੈਸਲਾ ਲੈ ਲਿਆ ਹੋਵੇ ਮਾਹੌਲ ਖਰਾਬ ਕਰਨ ਦੀ ਬਜਾਏ ਆਪਾਂ ਜਿਹੜੀ ਸੇਵਾ ਲੈ ਲਈਏ।
ਕਿ ਰਾਤ ਨੂੰ। ਅੱਛਾ, ਇੱਕ ਜਿਹੜੇ ਉਸ ਦਿਨ ਪ੍ਰਦਰਸ਼ਨ ਕਰ ਆਏ ਸੀ, ਜਿਨ੍ਹਾਂ ਦੇ ਟਕਰਾਅ ਦੀ ਸਥਿਤੀ ਪੈਦਾ ਹੋ ਚੁੱਕੀ ਸੀਗੀ, ਉਹ ਕੀ ਹੈ? ਉਹਨਾਂ ਦੇ ਕੁਝ ਆਰੋਪ ਵੀ ਤੁਸੀਂ ਲਗਾ ਰਹੇ ਸੀ ਉਸ ਦਿਨ।
ਦੇਖੋ, ਬਹੁਤ ਲੰਮੇ ਸਮੇਂ ਤੋਂ ਮੈਂ ਸ਼ਹਿਰ ਦੇ ਵਿੱਚ ਉਹਨਾਂ ਨੂੰ ਦੇਖਦਾ, ਜਦੋਂ ਵੀ ਸ਼ਹਿਰ ਦੇ ਵਿੱਚ ਕੋਈ ਦਸਤਾਰ ਦੀ ਗੱਲ ਹੁੰਦੀ ਆ ਜਾਂ ਕੋਈ ਸਿੱਖੀ ਦੀ ਗੱਲ ਹੁੰਦੀ ਆ, ਮੈਂ ਸਿੱਖ ਤਾਲਮੇਲ ਕਮੇਟੀ ਦੀ ਗੱਲ ਕਰਦਾ, ਹਰਪਾਲ ਸਿੰਘ ਚੱਢੇ ਦੀ ਗੱਲ ਕਰਦਾ, ਉਹਨਾਂ ਦੇ ਮੈਂਬਰਾਂ ਦੀ ਗੱਲ ਕਰਦਾ।
ਜੀ। ਕਿਹਨਾਂ ਦੀ ਗੱਲ ਕਰ ਰਹੇ ਹੋ ਤੁਸੀਂ? ਜੀ।
ਠੀਕ ਆ, ਜਦੋਂ ਵੀ ਕੋਈ ਗੱਲ ਸ਼ਹਿਰ 'ਤੇ ਹੁੰਦੀ ਆ ਤੇ ਮੌਕੇ ਤੇ ਜਾ ਕੇ ਉੱਥੇ ਹੰਗਾਮਾ ਖੜਾ ਕਰਦੇ ਆ।
ਜੀ।
ਮੈਂ ਕਹਿੰਦਾ ਵਧੀਆ ਗੱਲ ਹੈ ਜੇ ਹੰਗਾਮਾ ਖੜਾ ਕਰਦੇ ਆ, ਗੱਲ ਹੋਣੀ ਚਾਹੀਦੀ ਸਿੱਖੀ ਦੀ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜਦੋਂ ਆਪਾਂ ਹੰਗਾਮਾ ਕਰਕੇ ਕਿਸੇ ਬੰਦੇ ਤੇ ਪਰਚਾ ਦਰਜ ਕਰਾਉਂਦੇ, ਉਹਦੀ ਜ਼ਿੰਦਗੀ ਨਾਲ ਖੇਲ ਜਾਂਦੇ ਆ, ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਆਪਾਂ ਰਲ ਕੇ ਜਦੋਂ ਉਹ ਸਮਝੌਤਾ ਕਰਦੇ ਆ, ਲੱਖਾਂ ਰੁਪਈਆ ਉਹਦੀ ਤਾਦਾਦ ਦੇ ਵਿੱਚ ਆਪਾਂ ਇਕੱਤਰ ਕਰਦੇ ਆ ਤੇ ਸਮਝੌਤਾ ਕਰਾ ਕੇ ਮੁੜ ਕੇ ਪੈਸੇ ਲੈਂਦੇ ਆ।
ਨਹੀਂ, ਬਹੁਤ ਵੱਡਾ ਇਲਜ਼ਾਮ ਲਗਾ ਰਹੇ, ਲੱਖਾਂ ਰੁਪਏ ਕੌਣ ਲੈ ਰਿਹਾ?
ਕਮੇਟੀ ਦੇ ਹਰਪਾਲ ਸਿੰਘ ਚੱਢਾ ਇਹ ਸਾਰਾ ਪੁਲਿਸ ਦੇ ਨਾਲ ਰਲ ਕੇ ਕੰਮ ਕਰਦਾ।
ਅੱਛਾ
ਮੈਂ ਕਈ ਵਾਰੀ ਇਹਨਾਂ ਦੇ ਨਾਲ ਖੁਦ ਜਾਂਦਾ ਰਿਹਾ।
ਜੀ।
ਇਹਨਾਂ ਨੇ ਮੈਂਬਰ ਵੀ ਜਾਂ ਗਵਾਹ ਵੀ ਜਿਹੜਾ ਉੱਤੇ ਆਪਣੇ ਰੱਖਣੇ ਆ।
ਨਹੀਂ, ਤੁਸੀਂ ਕਿਉਂ ਜਾਂਦੇ ਰਹੇ ਨਾਲ?
ਅਸੀਂ ਪਹਿਲਾਂ ਸਿੱਖੀ ਹੋਣ ਦੇ ਨਾਤੇ ਜਾਂਦੇ ਰਹੇ, ਜਦੋਂ ਇਹਨਾਂ ਦੇ ਕਰਤੂਤਾਂ ਦਾ ਪਤਾ ਲੱਗਾ ਪਿੱਛੇ ਹਟ ਗਏ।
ਅੱਛਾ, ਤਾਂ ਉਸ ਦਿਨ ਵੀ ਤੁਸੀਂ, ਉਸ ਦਿਨ ਜਦੋਂ ਪ੍ਰਦਰਸ਼ਨ ਕਰ ਰਹੇ ਸੀ, ਉਦੋਂ ਵੀ ਆਰੋਪ ਲਗਾਇਆ ਇਹਨਾਂ ਤੇ?
ਮੈਂ ਤਾਂ ਸ਼ਰੇਆਮ ਕਹਿੰਦਾ, ਹੁਣ ਵੀ ਕਹਿੰਦਾ, ਸ਼ਹਿਰ ਦੇ ਵਿੱਚ ਕਈ ਅਜਿਹੇ ਇਹਨੀ ਪ੍ਰੋਗਰਾਮ ਕੀਤੇ ਆ। ਪਿੱਛੇ ਟੈਂਟ ਦਾ ਇੱਕ ਰੌਲਾ ਪਿਆ, ਉੱਥੇ ਨਹੀਂ ਪੈਸੇ ਲੈ ਮੁੜ ਕੇ ਮੋੜ ਕੇ ਆਏ ਆ।
ਕਿਹੜੇ ਟੈਂਟ ਦਾ?
ਇੱਥੇ ਬਸਤੀਆਂ ਵਾਲੇ ਪਾਸੇ ਕੋਈ ਇਹਨਾਂ ਦਾ ਪੰਗਾ ਪਿਆ ਸੀ, ਉੱਥੇ ਨਹੀਂ ਟੈਂਟ ਦੇ ਪੈਸੇ ਲਏ ਸੀਗੇ, ਉਹਨੇ ਜਦੋਂ ਰੌਲਾ ਪਾਇਆ ਤੇ ਨਹੀਂ ਵਾਪਸ ਕਰਕੇ ਆਏ ਆ।
ਅੱਛਾ, ਝੂਲਿਆਂ ਵਾਲੀ ਸ਼ਾਇਦ ਉਹ ਟੈਂਟ ਉਹੀ ਕਹਿ ਰਹੇ ਹੋ?
ਝੂਲੇ ਵਾਲੀ, ਝੂਲੇ ਵਾਲੀ ਉਹੀ। ਉਹਦੀ ਗੱਲ ਕਰ ਰਹੇ ਹਾਂ।
ਅੱਛਾ, ਉੱਥੇ ਕੀ ਹੋਇਆ ਸੀ?
ਉੱਥੇ ਜਦੋਂ ਇਹਨੇ ਪੈਸੇ ਲਏ ਆ, ਜਦੋਂ ਰੌਲਾ ਪਿਆ, ਦੂਜੀ ਪਾਰਟੀ ਨੇ ਕਿਹਾ ਤਾਂ ਮੁੜ ਕੇ ਇਹਨਾਂ ਨੂੰ ਦੇਖਿਆ ਵੀ ਸ਼ਰਮਿੰਦਗੀ ਹੋਣੀ ਹੈ, ਵਾਪਸ ਕਰਕੇ ਆਏ ਉੱਥੇ।
ਇਹ ਆਰੋਪ ਹੈ ਕਿ ਕੁਛ ਇਹਦੇ ਚ ਸੱਚਾਈ ਵੀ ਹੈ?
ਨਹੀਂ, ਸੱਚਾਈ ਆ। ਦੇਖੋ, ਜੇ ਅੱਗ ਬਲਦੀ ਆ, ਧੂੰਆਂ ਨਿਕਲਦਾ ਤੇ ਅੱਗ ਵੀ ਬਲਣੀ ਆ। ਕੁਛ ਨਾ ਕੁਛ ਤਾਂ ਰੁਪਈਏ ਦੋ ਪੈਸੇ ਹੁੰਦੀ ਆ ਨਾ ਗੱਲ ਤੁਰਦੀ ਜਦੋਂ।
ਨਹੀਂ, ਮਸਲਾ ਫਿਰ ਇਹੀ ਹੋ ਗਿਆ ਨਾ ਕਿ ਤੁਹਾਡਾ ਪ੍ਰਦਰਸ਼ਨ ਦੇ ਵਿੱਚ ਇਸ ਕਰਕੇ ਤੁਸੀਂ ਉੱਥੇ ਵਿਰੋਧ ਕਰਨਾ ਕਿ ਜਿਹੜੇ ਇਹੋ ਜਿਹੇ ਲੋਕ ਹੈ, ਅਸੀਂ ਇਹਨਾਂ ਦੇ ਵਿਰੋਧ ਕਰਨਾ।
ਅਸੀਂ ਵਿਰੋਧ ਇਸ ਕਰਕੇ ਉਦੋਂ ਨਹੀਂ ਮੁੱਦਾ ਬਣਾਇਆ ਸੀ, ਅਸੀਂ ਵਿਰੋਧ ਇਸ ਕਰਕੇ ਉਹਨਾਂ ਦਾ ਕੀਤਾ ਕਿ ਜਦੋਂ ਇੱਕ ਇਨਸਾਨ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਕੋਈ ਅੰਤਰ ਕਮੇਟੀ ਨੇ ਫੈਸਲਾ ਕੀਤਾ ਜੀ, ਜਦੋਂ ਉਹ ਜੋ ਸਮਾਜ ਦੀ ਆਵਾਜ਼ ਸੀ, ਜੋ ਸਿੱਖਾਂ ਦੀ ਆਵਾਜ਼ ਸੀ, ਅਕਾਲ ਤਖਤ ਦੇ ਜਥੇਦਾਰ ਨਹੀਂ ਲਾਹੁਣੇ ਚਾਹੀਦੇ ਸੀ ਜਿਸ ਤਰ੍ਹਾਂ ਨਹੀਂ ਲਾਹੇ ਆ, ਪਰ ਉਹਦੇ ਮੱਦੇਨਜ਼ਰ ਮੰਨਣ ਸਾਹਿਬ ਨੇ ਸਪਸ਼ਟ ਕਰ ਦਿੱਤਾ ਕਿ ਭਾਈ ਮੈਂ ਅੰਤਰ ਕਮੇਟੀ ਦੇ ਫੈਸਲੇ ਨਾਲ ਸਹਿਮਤ ਨਹੀਂ।
ਤੇ ਫਿਰ ਮੰਨਣ ਸਾਹਿਬ ਨੇ ਅਸਤੀਫਾ ਕਿਉਂ ਨਹੀਂ ਦਿੱਤਾ?
ਦੇਖੋ ਇਹ ਦੇਖੋ, ਜਿਹੜੀ ਤੁਸੀਂ ਅਸਤੀਫੇ ਦੀ ਗੱਲ ਕਰਦੇ ਆ, ਉਹ ਇੱਕ ਮੁੱਖ ਸਕੱਤਰ ਆ, ਉਹ ਕੋਈ ਉੱਥੇ ਅੰਤਰ ਕਮੇਟੀ ਦਾ ਮੈਂਬਰ ਨਹੀਂ ਹੈ, ਉਹਦੀ ਇੱਕ ਜ਼ਿੰਮੇਵਾਰੀ ਲਾਈ ਆ।
ਅਸਤੀਫਾ ਦੇ ਦਿੰਦੇ ਜੇ ਮੰਨ। ਜੀ ਜੀ
ਇਸ ਤੋਂ ਪਹਿਲਾਂ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਕੇ ਗਏ ਆ, ਸਾਫ਼ ਸੁਥਰੇ ਅਕਸ ਦੇ ਬੰਦੇ ਆ, ਮੰਨਣ ਸਾਹਿਬ ਵੀ ਸਾਫ਼ ਸੁਥਰੇ ਅਕਸ ਦੇ ਬੰਦੇ ਆ।
ਜੀ
ਇਹਨਾਂ ਦੇ ਜੀਵਨ ਤੇ ਕੋਈ ਦਾਗ ਥੋੜ੍ਹਾ ਹੈਗਾ ਵੀ ਇਹ ਪੈਸੇ ਖਾਂਦੇ ਆ ਜਾਂ ਉੱਥੇ ਹੇਰਾਫੇਰੀ ਕਰਦੇ ਆ ਜਾਂ ਸ਼੍ਰੋਮਣੀ ਕਮੇਟੀ ਦਾ ਕੋਈ ਖਿਲਵਾੜ ਕਰਦੇ ਆ। ਮੈਂ ਤਾਂ ਜਦੋਂ ਦੀ ਮੇਰੀ 40 ਸਾਲ ਹੋ ਗਏ ਜ਼ਿੰਦਗੀ ਦੇ ਵਿੱਚ, ਮੈਂ ਖੁਦ 8-9 ਸਾਲ ਜੇਲ੍ਹ ਕੱਟੀ ਆ, 8.5 ਸਾਲ ਮੇਰੀ ਜੇਲ੍ਹ ਆ, NSA ਅਧੀਨ ਮੈਂ ਨਜ਼ਰਬੰਦ ਰਿਹਾ ਆ। ਸਾਰਾ ਪਰਿਵਾਰ ਮੇਰਾ ਖਾੜਕੂ ਪਰਿਵਾਰ ਨਾਲ ਸੰਬੰਧਿਤ ਰਿਹਾ ਆ। ਸਾਨੂੰ ਨਹੀਂ ਸਿੱਖੀ ਦੀ ਗੱਲ ਪਤਾ ਲੱਗਦੀ, ਸਾਨੂੰ ਸਾਰੇ ਆਉਂਦੇ ਅਸੂਲ। ਲੇਕਿਨ ਮੈਂ ਕਹਿੰਦਾ ਲੋਕਾਂ ਨੂੰ ਗੁੰਮਰਾਹ ਨਾ ਕਰੀਏ ਆਪਾਂ। ਸਿੱਖ ਜਦੋਂ ਸਿੱਖ ਹੀ ਸਿੱਖ ਨੂੰ ਮਾਰਨ ਲੱਗ ਪਊਗਾ ਨਾ, ਤੇ ਆਪਣਾ ਘਾਣ ਹੋਣ ਲੱਗ ਪੈਣਾ। ਇਹ ਪਹਿਲ ਕੀਤੀ ਇਹ ਨਹੀਂ ਸੀ ਇਹਨਾਂ ਨੂੰ ਕਰਨੀ ਚਾਹੀਦੀ, ਕਿਉਂਕਿ ਜਦੋਂ ਮੰਨ ਹੀ ਗਏ ਔਰ ਜਾਏ ਅਖਬਾਰ 'ਚ ਦੇ ਹੀ ਗਏ, ਫਿਰ ਧਰਨਾ ਦੇਣ ਦੀ ਕੋਈ ਤੁਕ ਨਹੀਂ ਸੀ ਬਣਦੀ। ਇਹਨਾਂ ਨੂੰ ਬੇਨਤੀ ਵੀ ਕੀਤੀ ਸੀ ਰਾਤ ਨੂੰ ਵੀ ਭਾਈ ਸਾਹਿਬ ਤੁਸੀਂ ਇਹ ਕੰਮ ਨਾ ਕਰੋ, ਬਿਆਨ ਦੇ ਚੁੱਕੇ ਆ। ਲੇਕਿਨ ਇਹਨਾਂ ਦਾ ਪਰਦੇਸੀ ਸਾਹਿਬ ਦਾ ਕਹਿੰਦਾ ਤੁਸੀਂ ਸਾਨੂੰ ਧਮਕੀ, ਮੈਂ ਕਿਹਾ ਧਮਕੀ ਲਫ਼ਜ਼ ਨਹੀਂ ਮੈਂ ਵਰਤਦਾ, ਮੈਂ ਤੁਹਾਨੂੰ ਭਰਾ ਕਰਕੇ ਬੇਨਤੀ ਕਰਦਾ।
ਜੀ।
ਪਰ ਇਹਦੇ ਬਾਵਜੂਦ ਵੀ ਇਹਨਾਂ ਨੇ ਜਾਣ ਬੁੱਝ ਕੇ ਪੰਗਾ ਲਿਆ। ਅੱਛਾ, ਉਸ ਧਰਨੇ ਤੋਂ ਬਾਅਦ 5 ਮਿੰਟ ਬਾਅਦ ਹੀ ਮੰਨਣ ਸਾਹਿਬ ਨੂੰ ਕਹਿਣ ਲੱਗੇ, ਮੰਨਣ ਸਾਹਿਬ ਘਰੇ ਹੀ ਹੋ, ਮੈਂ ਤੁਹਾਡੇ ਘਰ ਚਾਹ ਪੀਣ ਆਉਣਾ।
ਕੌਣ ਕਹਿੰਦਾ?
ਪਰਦੇਸੀ ਸਾਹਿਬ, ਚੱਢਾ ਸਾਹਿਬ।
ਉਹ ਕਿਉਂ?
ਉਹ ਲੋਕਾਂ ਨੂੰ ਬੇਵਕੂਫ ਬਣਾਉਣਾ, ਉੱਤੋਂ ਡਰਾਮੇ ਕਰਨੇ, ਅੰਦਰੋਂ ਸਾਂਝਾਂ ਰੱਖਣੀਆਂ।
ਅੱਛਾ, ਇਹ ਸੀਗਾ ਉਸ ਦਿਨ।
ਹਾਂ ਬਿਲਕੁਲ, ਤੁਸੀਂ ਇਹ ਮੰਨਣ ਸਾਹਿਬ ਤੋਂ ਕਲੀਅਰ ਕਰ ਸਕਦੇ ਹੋ, ਉਹਨਾਂ ਦਾ ਫੋਨ ਦੀ ਕਾਲ ਡਿਟੇਲ ਕਢਾ ਲਓ ਕਿ ਨਹੀਂ ਗਿਆ ਫੋਨ ਉਹਨਾਂ ਦਾ।
ਅੱਛਾ, ਇੱਕ ਮੈਨੂੰ ਅੱਛਾ, ਇੱਕ ਮੈਨੂੰ ਇਹ ਜਾਂਦੇ ਜਾਂਦੇ ਇਹ ਦੱਸੋ ਲਾਸਟ ਤੇ ਕਿ ਉਸ ਦਿਨ ਜਦੋਂ ਪ੍ਰੋਟੈਸਟ ਚੱਲ ਰਿਹਾ ਸੀਗਾ, ਉਦੋਂ ਅਰਦਾਸ ਚੱਲ ਰਹੀ ਸੀ, ਉਦੋਂ ਵੀ ਕੁਝ ਹੋਇਆ ਕਿ ਤੁਹਾਨੂੰ ਲੱਗਦਾ ਕਿ ਉਹ ਸਹੀ ਸੀ?
ਦੇਖੋ
ਪਰ ਸ਼ਾਇਦ ਨਾਅਰੇਬਾਜ਼ੀ ਹੋਈ ਸੀ।
ਮੇਰੀ ਗੱਲ ਸੁਣੋ, ਜਦੋਂ ਆਏ ਆ 6-7 ਜਣੇ, ਪ੍ਰਸ਼ਾਸਨ ਨੇ, ਅਸੀਂ ਪ੍ਰਸ਼ਾਸਨ ਨੂੰ ਵੀ ਕਿਹਾ ਵੀ ਸ਼ਹਿਰ ਦਾ ਮਾਹੌਲ ਨਾ ਖਰਾਬ ਹੋਵੇ, ਇਹਨਾਂ ਨੂੰ ਸਮਝਾਓ ਵੀ ਜਿਹੜੀ ਇਹ ਗੱਲ ਕਰਨ ਆਏ ਆ ਉਹ ਮੰਨਣ ਸਾਹਿਬ ਪਹਿਲੇ ਕਲੀਅਰ ਕਰ ਚੁੱਕੇ ਆ।
ਜੀ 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 ਜੀ।
ਉਸ ਦੇ ਬਾਵਜੂਦ ਵੀ ਨਹੀਂ ਹਟੇ। ਉਹਨਾਂ ਨੇ ਦੇਖਿਆ ਵੀ ਉੱਧਰ ਬੰਦੇ ਇਕੱਠੇ ਹੋਏ ਆ ਤੇ ਉਹਨਾਂ ਨੇ ਦਰੀ ਵਿਛਾ ਕੇ ਪਾਠ ਕਰਨਾ ਸ਼ੁਰੂ ਕਰ ਦਿੱਤਾ। ਫਿਰ ਪਾਠ ਕਰਨ ਲੱਗੇ ਲੱਗੇ ਦੇਖੋ ਜੁੱਤੀਆਂ ਪਾਈਆਂ, ਜੋੜੇ ਪਾਏ ਹੋਆ।
ਅੱਛਾ,
ਪਾਠ ਕਿਆ ਕਰਦੇ ਗੁਰਬਾਣੀ ਦਾ ਤੇ ਜੋੜੇ ਪਾ ਕੇ ਕਰਨ ਡਏ ਆ। ਕਿੱਥੋਂ ਦੀ ਮਰਜ਼ਾਦਾ ਹੈ? ਕਿਹੜੇ ਸਿੱਖੀ ਦੀ ਅਸੂਲ ਦੀ ਗੱਲ ਕਰਦੇ ਆ? ਇਹ ਸਿੱਖੀ ਦੇ ਸਿਧਾਂਤਾਂ 'ਚ ਆਉਂਦਾ?
ਫਿਰ ਕੀ ਮਤਲਬ ਹੈ ਪ੍ਰਦਰਸ਼ਨ ਕਰਨਾ ਉਹਨਾਂ ਦਾ?
ਉਹ ਸਿਰਫ ਡਰਾਮਾਬਾਜ਼ੀ ਅਖਬਾਰਾਂ 'ਚ ਸੁਰਖੀਆਂ 'ਚ ਆਉਣਾ ਚਾਹੁੰਦੇ ਆ ਕਿ ਦੇਖੋ ਜੀ ਅਸੀਂ ਐਡੇ ਵੱਡੇ ਜਥੇ ਦੇ ਪ੍ਰੋਟੈਸਟ ਕੀਤਾ, ਅਸੀਂ ਪੰਥ ਦੀ ਗੱਲ ਕੀਤੀ ਆ। ਪੰਥ ਇਹਨਾਂ ਕੱਲਿਆਂ ਦਾ ਨਹੀਂ, ਪੰਥ ਸਾਰੀ ਕੌਮ ਦਾ ਆ। ਅਸੀਂ ਵੀ ਬੜੇ ਚਿੰਤਤ ਆ ਜੋ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਜ ਹੋ ਗਏ ਆ। ਸਾਨੂੰ ਤ੍ਰੇਧਾਰੀ ਤਲਵਾਰ ਦੇ ਨਾਲ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਏਜੰਸੀਆਂ ਰਾਹੀਂ ਮਾਰ ਰਹੀਆਂ। ਕੋਈ ਵੀ ਇਨਸਾਨ ਇੱਧਰ ਨੂੰ ਨੇੜਤਾ ਵਧਾਉਣ ਵੱਲ ਕੋਈ ਕਦਮ ਨਹੀਂ ਚੱਕ ਰਿਹਾ। ਇੱਕ ਦੂਆ ਆਪਣੀ ਈਗੋ ਨੂੰ ਲੈ ਕੇ ਚੱਲਣ ਡਏ ਆ। ਉਹ ਕਹਿੰਦਾ ਮੈਂ ਨਾ ਨੀਵਾਂ ਹੋ ਜਾ, ਉਹ ਕਹਿੰਦਾ ਮੈਂ ਨਾ ਨੀਵਾਂ ਹੋਵਾਂ। ਮੈਂ ਅੱਜ ਦੀ ਤਰੀਕ 'ਚ ਮੈਂ ਆਪਣਾ ਮੇਰਾ ਵਰਸ਼ਨ ਆ ਕਿ ਮੈਂ ਤਿੰਨੇ ਸੰਸਥਾਵਾਂ ਨੂੰ ਜਿਹੜੇ ਮੁਖੀਆਂ ਤੋਂ ਰਹਿਤ ਹੋ ਚੁੱਕੀਆਂ, ਨਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉਹ ਅਸਤੀਫਾ ਦੇ ਚੁੱਕੇ ਆ, ਨਾ ਅਕਾਲੀ ਦਲ ਦਾ ਪ੍ਰਧਾਨ ਹਜੇ ਬਣਿਆ, ਅਕਾਲ ਤਖਤ ਦਾ ਜਥੇਦਾਰ ਨੂੰ ਵੀ ਉਹਨੇ ਫਾਰਗ ਕਰਤਾ। ਕੋਈ ਵੀ ਮੁਖੀਆਂ ਦਾ ਉੱਥੇ ਪ੍ਰਧਾਨ ਇਸ ਵੇਲੇ ਮੌਜੂਦ ਨਹੀਂ। ਤੇ ਇਹਦੇ ਜਦੋਂ ਕੌਮ ਦਾ ਹਾਲ ਦੇਖੋ ਕੀ ਬਣਿਆ ਆ। ਅਸੀਂ ਵੀ ਦੁਬਿਧਾ 'ਚ, ਸਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਅਸੀਂ ਕੌਮ ਲਈ ਜੇਲ੍ਹਾਂ ਕੱਟੀਆਂ, ਕੌਮ ਲਈ ਕੁਰਬਾਨੀਆਂ ਕੀਤੀਆਂ, ਸਾਨੂੰ ਦੁੱਖ ਨਹੀਂ। ਅਸੀਂ ਸਿੱਖੀ ਦਾ ਸਾਨੂੰ ਵੀ ਦਰਦ ਆ। ਅਸੀਂ ਕਹਿੰਦੇ ਦਰਦ ਰੱਖੋ, ਕੌਮ ਨਾਲ ਪਿਆਰ ਕਰੋ, ਸਿੱਖੀ ਨਾਲ ਜੋੜੋ, ਜੋ ਗੁਰੂ ਸਾਹਿਬ ਨੇ ਸਾਨੂੰ ਫਿਲਾਸਫਾ ਦਿੱਤਾ, ਮਾਨਵਤਾ ਦੀ ਸੇਵਾ ਕਰਦਾ, ਉਹ ਕਰੋ, ਤੇ ਉਹ ਆਪਾਂ ਕਰਦੇ ਰਹੀਏ, ਸਿੱਖੀ ਨਾਲ ਜੋੜਦੇ, ਗਲਤ ਕੰਮ ਨਾ ਕਰੀਏ।
ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਸੀਂ ਸੁਣਿਆ ਕਿ ਰਣਜੀਤ ਸਿੰਘ ਰਾਣਾ ਜੀ ਨੇ ਸਪਸ਼ਟ ਕਰ ਦਿੱਤਾ ਕਿ ਉਹ ਉੱਥੇ ਕਿਵੇਂ ਪਹੁੰਚੇ ਸੀ ਤੇ ਕਿਉਂ ਪ੍ਰੋਟੈਸਟ ਕੀਤਾ, ਤੇ ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਆਰੋਪ ਲਾਇਆ ਕਿ ਜਿਹੜੇ ਪ੍ਰਦਰਸ਼ਨ ਕਰਨ ਆਏ ਸੀ, ਉਹ ਸਿਰਫ ਲੋਕ ਦਿਖਾਵਾ ਕਰਨ ਆਏ ਸੀ। ਕੈਮਰਾਮੈਨ ਸਾਹਿਲ ਕਸ਼ਯਪ ਦੇ ਨਾਲ ਪਰਮਜੀਤ ਸਿੰਘ ਰਣਪੁਰੀ, ਵਾਇਸ ਆਫ Punjab, ਜਲੰਧਰ।